ਲਓ ਜੀ, ਸੁੱਖ ਪੇਜ ਤੇ ਤੁਹਾਡਾ welcome ਜੀ, ਤੇ ਗੋਗੀ ਬੋਪਰਾਏ ਦੇ ਪੇਜ ਤੇ ਤੁਹਾਡਾ welcome. Sat Sri ਅਕਾਲ ਸਾਰਿਆਂ ਨੂੰ। ਤੇ ਸੋ ਦੋਸਤੋ, ਆਪਣੀਆਂ ਤੁਸੀਂ ਦੇਖਦੇ ਹੋਣੇ ਆ, ਆਹ ਗੰਢਾਂ ਬੱਝੀਆਂ ਪਰਾਲੀ ਦੀਆਂ। ਤਕਰੀਬਨ ਇਹਨਾਂ ਗੰਢਾਂ ਬੱਝੀਆਂ ਨੂੰ ਕੋਈ ਘੱਟੋ ਘੱਟ ਵੀ, ਜਿੱਥਾ ਮੇਰਾ ਅੰਦਾਜ਼ਾ ਆ, ਇਹ ਪਿਛਲੇ ਮਹੀਨੇ ਦੀ ਕੋਈ 16-17 ਤਰੀਕ ਦੀਆਂ ਬੱਝੀਆਂ ਆ। ਤੇ ਅੱਜ ਇਹਨਾਂ ਨੂੰ ਘੱਟੋ ਘੱਟ ਵੀ ਮਹੀਨੇ ਦੇ ਕਰੀਬ ਹੋ ਚੱਲਾ ਆ। ਕੋਈ ਗੰਢਾਂ ਚੱਕਣ ਆਉਂਦਾ ਹੀ ਨਹੀਂ ਸੀਗਾ। ਕਹਿ ਕਹਿ ਕੇ ਸ਼ਦਾਈ ਹੋ ਗਏ, ਕੋਈ ਵੜਦਾ ਹੀ ਨਹੀਂ ਸੀ ਗੰਢਾਂ ਚੱਕਣ ਨੂੰ। ਜਦੋਂ ਜਾਣਾ ਬਸ ਅੱਜ ਆ ਜਾਣਾ, ਕੱਲ੍ਹ ਆ ਜਾਣਾ, ਕਰਦੇ ਕਰਦੇ ਪੂਰੇ 25, 20, 22 ਦਿਨ ਹੋ ਗਏ ਆ। ਤੇ ਬਾਕੀ ਕਣਕ ਆਪਾਂ ਬੀਜ ਦਿੱਤੀ, ਇੱਧਰ ਦੇਖੋ, ਬਾਕੀ ਕਣਕ ਆਪਾਂ SMS ਲਾ ਕੇ ਵਢਾਈ ਸੀਗੀ, ਵਢਾਈ ਝੋਨਾ। ਤੇ ਜਿਹੜਾ ਕਣਕ ਸੀਗੀ ਉਹ ਆਪਾਂ ਖੜ੍ਹੇ ਮੁੱਢਾਂ ਬੀਜ ਦਿੱਤੀ ਆ ਤੇ ਬੜੀ ਵਧੀਆ ਬੀਜ ਹੋਈ ਆ। ਤੇ ਇਹ ਗੰਢਾਂ ਅੱਜ ਚੱਕਣ ਆਏ ਆ ਸਾਡੇ ਵੀਰ, ਉਹ ਵੇਖ ਲਓ ਵਿਚਾਰੇ, ਇਹ ਯੂਪੀ ਦੇ ਰਹਿਣ ਵਾਲੇ ਆ ਤੇ ਸਹਾਰਨਪੁਰ ਦਾ ਏਰੀਆ ਆ ਤੇ ਡੈਂਪ ਤੇ ਪਰਸੋਂ ਨਵੇਂ ਆਏ ਆ। ਤੇ ਅੱਜ ਮੈਂ ਗਿਆ ਸੀ ਡੈਂਪ ਤੇ, ਮੈਂ ਕਿਹਾ ਜੇ ਚੱਕਣੀ ਆ ਦੱਸੋ ਮੈਨੂੰ, ਨਹੀਂ ਤੇ ਮੈਂ ਇਹਨਾਂ ਦਾ ਕੋਈ ਇੰਤਜ਼ਾਮ ਕਰਾਂ, ਚੱਕ ਕੇ ਬਾਹਰ ਰਖਾਵਾਂ, ਹੈ ਨਾ। ਤੇ ਕਣਕ ਬੀਜਾਂ, ਕਣਕ ਲੇਟ ਹੁੰਦੀ ਆ। ਤੇ ਚਲੋ ਮੈਂ ਉਹਨਾਂ ਨੂੰ ਕਿਹਾ ਆ, ਉਹ ਅੱਜ ਉਹਨਾਂ ਬੰਦੇ ਭੇਜੇ ਆ, ਨਹੀਂ ਤੇ ਲਾਗਿਓਂ ਲਾਗਿਓਂ ਚੱਕ ਕੇ ਲੈ ਗਏ ਸੀਗੇ ਇਹ। ਤੇ ਲਾਗਿਓਂ ਲਾਗਿਓਂ ਚੱਕਣ ਦੇ ਨਾਲ ਇਹ ਸੀਗਾ ਕਿ ਆਪਣੀ ਲਿਹਾਜ਼ ਬਾਜੀ ਜਿੱਥੇ ਹੁੰਦੀ ਨਾ, ਉਹੱਥੋਂ ਚੱਕ ਲੈਂਦੇ ਆ, ਦੂਜੇ ਪਾਸੇ ਪਈਆਂ ਤੇ ਪਈਆਂ ਰਹਿਣ। ਲਾਗਿਓਂ ਚੱਕ ਕੇ, ਮੇਰੇ ਇੱਥੇ ਲਾਗੇ ਮਗਰੋਂ ਬੱਝੀਆਂ, ਪਹਿਲਾਂ ਚੱਕ ਹੋ ਗਈਆਂ ਤੇ ਮੇਰੀਆਂ ਪਹਿਲਾਂ ਬੱਝੀਆਂ ਤਾਂ ਅੱਜ ਚੱਕ ਹੋਣ ਲੱਗੀਆਂ। ਤੇ ਮੈਂ ਅੱਜ ਤੋਂ ਲਾਏ ਕੰਨਾਂ ਨੂੰ ਹੱਥ ਭਰਾ, ਮੈਂ ਮੁੜ ਕੇ SMS ਲਵਾ ਕੇ ਝੋਨਾ ਵਢਾਇਆ ਕਰੂੰਗਾ ਤੇ ਖੜ੍ਹੇ ਮੁੱਢਾਂ ਕਣਕ ਬੀਜਿਆ ਕਰਨੀ ਆ। ਮੁੜ ਕੇ ਮੈਂ ਚੱਕਰ 'ਚ ਨਹੀਂ ਪੈਂਦਾ। ਦੇਖੋ, ਮੁੜ ਕੇ ਕੋਈ ਚੱਕਣ ਨਹੀਂ ਆਉਂਦਾ ਹੈਗਾ, ਹੈ ਨਾ। ਅੱਜ ਤੇ ਚਲੋ ਚੱਕਣ ਆ ਗਏ ਆ, ਉਹ ਵੀ 25-26 ਦਿਨ ਬਾਅਦ। ਤੇ ਉੱਥੇ ਜਾਣਾ ਇਹਨਾਂ, ਉੱਥੇ ਲੜ ਪੱਲਾ ਨਾ ਫੜਾਉਣਾ ਕਿਸੇ ਨੇ ਵੀ। ਤੇ ਲਾਗੇ ਬੱਝੀਆਂ ਮਗਰੋਂ ਤੇ ਚੱਕੀਆਂ ਪਹਿਲਾਂ ਗਈਆਂ। ਤੇ ਆਪਣੀਆਂ ਬੱਝੀਆਂ ਵੀ ਕੋਈ 16-17 ਤਰੀਕ ਦੀਆਂ ਸੀਗੀਆਂ ਤੇ ਪਹਿਲਾਂ ਦੀਆਂ ਹੋ ਸਕਦੀਆਂ, ਅੰਦਾਜ਼ਾ ਮੇਰਾ ਇੰਨਾ ਕੁ ਕੋਈ 10 ਨੂੰ ਝੋਨਾ ਵੱਢਿਆ ਸੀਗਾ ਮੈਂ ਦੋ ਖੇਤ, ਤੇ ਤੀਜੇ ਕੁ ਦਿਨ ਮੈਂ ਫਿਰ ਰੀਪਰ ਫਿਰਾ ਤਾ ਤੇ ਚੌਥੇ ਪੰਜਵੇਂ ਦਿਨ ਮੈਂ ਫਿਰ ਗੰਢਾਂ ਜਿਹੜੀਆਂ ਬਣਾ ਦਿੱਤੀਆਂ ਸੀਗੀਆਂ। ਤੇ ਇਸ ਕਰਕੇ ਨਾ ਅਕਲ ਆ ਗਈ ਆ ਭਾ। ਮੁੜ ਕੇ ਭਰਾਵੋ, ਇਹ ਜਿਹੜਾ ਕੰਮ ਆ ਗੰਢਾਂ ਵਾਲਾ ਨਾ, ਇਹ ਸਿਫਾਰਸ਼ਾਂ ਚੱਲਦਾ ਆ ਤੇ ਕੋਈ ਚੱਕਣ ਨਹੀਂ ਆਉਂਦਾ ਕਿਤੇ ਵੀ। ਤੇ ਅੱਜ ਮੈਂ ਉੱਥੇ ਗਿਆ ਆ, ਥੋੜ੍ਹਾ ਜਿਹਾ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਭਰਾਵੋ, ਮੇਰੀ ਮਿੰਨਤ ਮੰਨ ਲਓ, ਜੇ ਮੇਰੇ ਤੋਂ ਗਲਤੀ ਹੋ ਗਈ ਦੱਸੋ ਨਾ, ਤੁਸੀਂ ਗੰਢਾਂ ਚੱਕਦੇ ਕਿਉਂ ਨਹੀਂ ਗੇ?" ਹੁਣ ਤਾਂ ਤਕਰੀਬਨ ਲੋਕਾਂ ਚੱਕੀਆਂ ਗਈਆਂ, ਮੇਰੀਆਂ ਰਹਿ ਗਈਆਂ ਆ। ਤੇ ਉਹਨਾਂ ਫਿਰ ਕਹਿੰਦੇ, "ਚਲੋ ਬੰਦੇ ਭੇਜਦੇ ਆ, ਕੋਈ ਗੱਲ ਨਹੀਂ ਨਾ।" ਉਹਨਾਂ ਨੇ ਭੇਜਿਆ ਬੰਦਿਆਂ ਨੂੰ ਤੇ ਹੁਣ ਚੱਕਣ ਆਏ ਆ। ਸੋ ਧੰਨਵਾਦ ਡੈਂਪ ਵਾਲਿਆਂ ਦਾ, ਜਿਨ੍ਹਾਂ ਨੇ ਚਲੋ ਸੋਚਿਆ ਹੈ। ਕਹਿੰਦੇ ਹੁੰਦੇ, "ਦੇਰ ਸੇ ਆਏ ਦਰੁਸਤ ਆਏ" ਨਾ। ਚਲੋ ਕੋਈ ਗੱਲ ਨਹੀਂ, ਤੇ ਕਣਕ ਦਾ ਟਾਈਮ ਤਾਂ ਹਜੇ ਹੈਗਾ 10-15 ਦਿਨ, ਕੋਈ ਗੱਲ ਨਹੀਂ, ਕੱਤਾ ਮਹੀਨਾ ਚੱਲਦਾ ਪਿਆ ਹਜੇ, ਮੱਘਰ ਚੜ੍ਹਨਾ ਆ 15-16 ਨੂੰ। ਤੇ ਇਸ ਕਰਕੇ ਕਹਿੰਦੇ ਆ, ਅੱਗੇ ਤੋਂ ਮੈਂ ਭਰਾਵਾ ਕਦੀ ਵੀ ਨਹੀਂ ਇਹ ਕੰਮ 'ਚ ਪੈਣਾ। SMS ਲਾ ਕੇ ਝੋਨਾ ਵਢਾ ਲੈਣਾ ਤੇ ਕਣਕ ਖੜ੍ਹੇ ਮੁੱਢਾਂ ਬੀਜ ਦੇਣੀ ਆ ਸੁਪਰ ਸੀਡਰ ਨਾਲ।
ایہہ تاں دھکے دا کم لیٹ ہو جاندا آ۔ تے چلو اک ایہہ آ، اج آئے آ تے ہن چک کے ایہناں لے جانی آ تے آپاں کل سویرے کنک بیج کے فری ہو جانا آ، فائنل ہو جانا کم اپنا۔ تے جنے چر کنک بیجی جاوے، زمیندار نوں ਟੈਨਸ਼ਨ رہندی آ، کیونکہ ہور کم وی کرنے ہوندے، فیر ویاہ شادی نوں جانا ہوندا، ویاہ وی سانوں مطلب کہ اگلے مہینے چڑھ جانے آ تے ایسے مہینے، سوری، تے اوکھا ہو جاندا۔ چلو ٹھیک آ جی۔ ایہہ گوگی بوپرائے پیج نوں ودھ توں ودھ فالو کرو، اگے شیئر کرو تے کمنٹ کر کے ضرور دسو اپنے سجھاء سارے میرے ویر جنے وی ہیگے آ۔ سو ست سری اکال ساریاں نوں، الوداع۔